ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਵਿੱਚ ਨਸ਼ਿਆਂ ਖਿਲਾਫ ਚੱਲ ਰਹੀ ਮੁਹਿੰਮ ਅਧੀਨ ਫਿਰੋਜ਼ਪੁਰ ਪੁਲਿਸ ਨੇ ਅੱਜ ਸਵੇਰੇ ਸ਼ਹਿਰ ਦੀਆਂ ਸਲੱਮ ਬਸਤੀਆਂ ਵਿੱਚ ਵੱਡੇ ਪੱਧਰ ਤੇ ਕਾਸੋ ਸਰਚ ਆਪਰੇਸ਼ਨ ਚਲਾਇਆ। ਇਹ ਆਪਰੇਸ਼ਨ ਜ਼ਿਲ੍ਹਾ ਪੁਲਿਸ ਮੁਖੀ ਭੁਪਿੰਦਰ ਸਿੰਘ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਚਾਰ ਸੌ ਸੱਤਰ ਪੁਲਿਸ ਮੁਲਾਜ਼ਮਾਂ ਦੀਆਂ ਟੀਮਾਂ ਸ਼ਾਮਲ ਸਨ। ਇਨ੍ਹਾਂ ਟੀਮਾਂ ਵਿੱਚ ਗਿਆਰਾਂ ਗਜ਼ਟਿਡ ਅਧਿਕਾਰੀ ਅਤੇ ਵੱਖ-ਵੱਖ ਥਾਣਿਆਂ ਦੇ ਐਸਐਚਓ ਵੀ ਸ਼ਾਮਲ ਸਨ। ਐਸਐਸਪੀ ਭੁਪਿੰਦਰ ਸਿੰਘ ਨੇ ਦੱਸਿਆ ਕਿ ਇਹ ਤਲਾਸ਼ੀ ਮੁਹਿੰਮ ਇੱਕੋ ਸਮੇਂ ਬਾਰਾਂ ਵੱਖ-ਵੱਖ ਥਾਵਾਂ ਤੇ ਚਲਾਈ ਗਈ ਹੈ, ਜਿੱਥੇ ਨਸ਼ੇ ਦੀ ਤਸਕਰੀ ਅਤੇ ਹੋਰ ਅਪਰਾਧਿਕ ਗਤੀਵਿਧੀਆਂ ਹੋਣ ਦਾ ਸ਼ੱਕ ਸੀ। ਉਹਨਾਂ ਨੇ ਕਿਹਾ ਕਿ ਇਸ ਆਪਰੇਸ਼ਨ ਦਾ ਮੁੱਖ ਉਦੇਸ਼ ਨਸ਼ਾ ਵੇਚਣ ਵਾਲੇ ਸ਼ੱਕੀ ਵਿਅਕਤੀਆਂ ਨੂੰ ਫੜਨਾ ਸੀ।
ਹਾਂਜੀ, ਇਹ ਸਾਰੇ ਅਸੀਂ ਡਿਸਟ੍ਰਿਕਟ ਦੇ ਵਿੱਚ ਕੈਸੋ ਆਪਰੇਸ਼ਨ ਕਰ ਰਹੇ ਹਾਂ, ਕਾਰਡਨ ਐਂਡ ਸਰਚ ਆਪਰੇਸ਼ਨ, ਜਿਹਦੇ ਵਿੱਚ ਅਸੀਂ ਖਾਸ ਤੌਰ ਤੇ ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਬੰਦੇ ਗਲਤ ਕੋਈ ਨਸ਼ਾ ਨੁਸ਼ਾ ਵੇਚਦੇ ਆ, ਉਹਨਾਂ ਤੇ ਖਾਸ ਤੌਰ ਤੇ ਸਰਚ ਕਰ ਰਹੇ ਹਾਂ। ਅਦਰਵਾਈਜ਼ ਅਸੀਂ ਜ਼ਿਆਦਾ ਜਨਰਲ ਸਰਚ ਕਰ ਰਹੇ ਹਾਂ। ਇਹਦੇ ਦੌਰਾਨ ਇੱਥੇ ਕਰੀਬ ਛੇ ਸੱਤ ਜਿਹੜੇ ਸ਼ੱਕੀ ਬੰਦੇ ਅਸੀਂ ਰਾਉਂਡ ਅਪ ਕੀਤੇ ਆ, ਜਿਨ੍ਹਾਂ ਨੂੰ ਵੈਰੀਫਾਈ ਕਰਾਂਗੇ। ਵੈਰੀਫਾਈ ਕਰਕੇ ਇੱਕ ਜਗ੍ਹਾ ਤੋਂ ਪੋਸਤ ਵੀ ਮਿਲੀ ਹੈ ਇੱਥੇ, ਤੇ ਹਜੇ ਇਹ ਚੱਲ ਰਿਹਾ ਜਿਹੜਾ ਆਪਰੇਸ਼ਨ ਚੱਲ ਰਿਹਾ। ਤੇ ਇਵੇਂ ਸਾਡੇ ਸਾਰੇ ਡਿਸਟ੍ਰਿਕਟ ਦੇ ਵਿੱਚ ਕਰੀਬ ਅਸੀਂ ਪੰਜ ਸੌ ਜਣਾ, ਜਿਹੜਾ ਪੰਜ ਸੌ ਦੇ ਅ, ਕਰੀਬ ਪੁਲਿਸ ਮੁਲਾਜ਼ਮ ਸਾਡੇ ਅ, ਸਾਰੇ ਅਫਸਰਸ, ਗਿਆਰਾਂ ਗਜ਼ਟਿਡ ਅਫਸਰ ਤੇ ਐਸਐਚਓ ਸਾਰੇ, ਤੇ ਪੰਜ ਸੌ ਦੇ ਕਰੀਬ ਜਿਹੜੇ ਗਜ਼ਟਿਡ ਜਿਹੜੇ ਫੋਰਸ ਅਸੀਂ ਲਾ ਕੇ ਜਿਹੜੀ ਪੂਰੀ ਜਿਹੜੀ ਚੈਕਿੰਗ ਚੱਲ ਰਹੀ ਹੈ। ਤੇ ਅਸੀਂ ਜਿਵੇਂ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਸਾਡਾ ਯੁੱਧ ਚੱਲ ਰਿਹਾ ਹੈ, ਮਾਨਯੋਗ ਸੀਐਮ ਸਾਹਿਬ ਦੇ, ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ, ਉਹਦੇ ਵਿੱਚ ਬੜੀ ਕਾਮਯਾਬੀ ਪਿੱਛੇ ਸਾਨੂੰ ਹਾਸਲ ਹੋ ਰਹੀ ਹੈ, ਤੇ ਉਸੇ ਤਹਿਤ ਅਸੀਂ ਆ ਜਿਹੜਾ ਕਾਸੋ ਆਪਰੇਸ਼ਨ ਕਰ ਰਹੇ ਹਾਂ, ਤਾਂ ਕਿ ਜਿਹੜੇ ਕੋਈ ਮਾੜੇ ਅਨਸਰ ਹੈ ਉਹਨਾਂ ਨੂੰ ਆਪਾਂ ਦੱਬ ਕੇ ਹੀ ਰੱਖਾਂਗੇ ਤੇ ਉਹਨਾਂ ਨੂੰ ਆ ਕੋਈ ਗਲਤ ਕੰਮ ਨਸ਼ਾ ਨੁਸ਼ਾ ਵੇਚਣ ਨਹੀਂ ਦੇਵਾਂਗੇ।
ਸਰ, ਕੱਲਾ ਝੋਕ ਹਰੀਆ 'ਚ ਹੀ ਅੱਜ ਕਰ ਰਹੇ ਹੋ ਜਾਂ ਹੋਰ ਵੀ ਪਿੰਡਾਂ 'ਚ ਕਰ ਰਹੇ ਹੋ?
ਨਹੀਂ, ਤੁਹਾਨੂੰ ਮੈਂ ਜਿਵੇਂ ਦੱਸਿਆ ਜੀ, ਅਸੀਂ ਸਾਰੀ ਡਿਸਟ੍ਰਿਕਟ ਦੇ ਵਿੱਚ ਕਰ ਰਹੇ ਹਾਂ, ਸਾਰੀਆਂ ਸਬ ਡਿਵੀਜ਼ਨਸ ਦੇ ਵਿੱਚ ਕਰ ਰਹੇ ਹਾਂ। ਕਰੀਬ ਸਾਡੇ ਬਾਰਾਂ ਜਗ੍ਹਾ ਤੇ ਅਸੀਂ ਅੱਜ ਜਿਹੜਾ ਕੈਸੋ ਆਪਰੇਸ਼ਨ ਕਰ ਰਹੇ ਹਾਂ, ਜਿਸ ਦੇ ਵਿੱਚ ਪੰਜ ਸੌ ਦੇ ਕਰੀਬ ਸਾਡੀ ਫੋਰਸ ਬਾਹਰ ਹੈਗੀ ਹੈ ਤੇ ਇਹ ਕੈਸੋ ਆਪਰੇਸ਼ਨ ਕਰ ਰਹੇ
ਸਰ, ਝੋਕ ਹਰੀਆ 'ਚ ਕੁਝ ਮਿਲਿਆ?
ਹਾਂ। ਹਾਂਜੀ ਹਾਂਜੀ ਇੱਕ ਅਸੀਂ ਕੁਝ ਸ਼ੱਕੀ ਪੁਰਸ਼ ਇੱਥੇ ਰਾਉਂਡ ਅਪ ਕੀਤੇ ਆ, ਤੇ ਇੱਕ ਜਗ੍ਹਾ ਤੋਂ ਆਹ ਜਿਹੜੇ ਪੋਸਤ ਵੀ ਬਰਾਮਦ ਹੋਈ ਹੈ, ਤੇ ਕੁਝ ਮੋਟਰਸਾਈਕਲ ਅਸੀਂ ਜਿਹੜੇ ਵੈਰੀਫਾਈ ਕਰਨੇ ਆ ਵੀ ਉਹ ਹੋ ਸਕਦਾ ਚੋਰੀ ਦੇ ਨਾ ਹੋਣ, ਉਹ ਵੀ ਅਸੀਂ ਅ, ਇਹਦੇ ਵਿੱਚੋਂ ਬਰਾਮਦ ਕੀਤੇ।
ਕਾਰਵਾਈ ਦੌਰਾਨ ਪੁਲਿਸ ਨੇ ਕਈ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਹੈ ਅਤੇ ਕੁਝ ਨਸ਼ੀਲੇ ਪਦਾਰਥਾਂ ਅਤੇ ਚੋਰੀ ਦੇ ਵਾਹਨਾਂ ਦੀ ਵੀ ਬਰਾਮਦਗੀ ਹੋਈ ਹੈ। ਇਸ ਦੇ ਨਾਲ ਹੀ ਪੁਲਿਸ ਨੂੰ ਕਈ ਮੋਟਰਸਾਈਕਲ ਵੀ ਮਿਲੇ ਹਨ, ਜਿਨ੍ਹਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਇਹ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਅਤੇ ਡੀਜੀਪੀ ਪੰਜਾਬ ਵੱਲੋਂ ਚਲਾਈ ਜਾ ਰਹੀ ਨਸ਼ਾ ਵਿਰੋਧੀ ਮੁਹਿੰਮ ਦਾ ਹਿੱਸਾ ਹੈ। ਫਿਰੋਜ਼ਪੁਰ ਪੁਲਿਸ ਇਸ ਮੁਹਿੰਮ ਵਿੱਚ ਲਗਾਤਾਰ ਸਫਲਤਾ ਪ੍ਰਾਪਤ ਕਰ ਰਹੀ ਹੈ ਅਤੇ ਅਪਰਾਧੀਆਂ ਉੱਤੇ ਸ਼ਿਕੰਜਾ ਕੱਸ ਰਹੀ ਹੈ। ਫਿਰੋਜ਼ਪੁਰ ਤੋਂ ਪਰਮਿੰਦਰ ਸਿੰਘ ਥਿੰਦ ਦੀ ਰਿਪੋਰਟ, Punjabi Jagran.